ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਫਿਰ ਤੋਂ ਇੱਕ ਅਲੱਗ ਤੋਂ ਰੁੱਖ ਬਾਰੇ ਚਰਚਾ ਕਰਾਂਗੇ। ਗੱਟਾ ਪਰਚਾ ਰੁੱਖ ਆ, ਇਹ ਦੁਨੀਆ ਦੇ ਇਤਿਹਾਸ ਨੂੰ ਬਦਲਣ ਵਾਲਾ ਰੁੱਖ ਆ। ਇਹ ਰੁੱਖ ਵੀ ਜਿਸ ਤਰ੍ਹਾਂ ਰਬੜ ਦਾ ਰੁੱਖ ਹੈਗਾ, ਉਹਦੇ ਤੋਂ ਦੁੱਧ ਨਿਕਲਦਾ, ਲੇਟੈਕਸ ਨਿਕਲਦਾ, ਇਸੇ ਰੁੱਖ ਦੇ ਵਿੱਚੋਂ ਲੇਟੈਕਸ ਨਿਕਲਦਾ। ਉਹ ਲੇਟੈਕਸ ਜਿਹੜਾ ਹੈਗਾ ਸਖਤ ਹੁੰਦਾ ਪਰ ਬ੍ਰਿਟਲ ਨਹੀਂ, ਟੁੱਟਦਾ ਨਹੀਂ ਹੈਗਾ। ਪਰ ਜਦੋਂ ਸਾਇੰਟਿਸਟਾਂ ਨੇ ਇਹਨੂੰ ਮਤਲਬ ਕਹਿੰਦਾ ਪੈਂਹਠ ਤੋਂ ਸੱਤਰ ਡਿਗਰੀ ਤੱਕ ਹੀਟ ਕਰਤਾ, ਇਹ ਫਲੈਕਸੀਬਲ ਹੋ ਗਿਆ। ਫਿਰ ਉਹਨੂੰ ਕਿਸੇ ਵੀ ਸ਼ੇਪ ਵਿੱਚ ਢਾਲ ਸਕਦੇ ਸੀ। ਜਿਹੜੇ ਆਦੀਵਾਸੀ ਲੋਕ ਸੀ ਉੱਥੋਂ ਦੇ, ਜਿਹੜੇ ਨੇਟਿਵ ਜੰਗਲਾਂ ਜੰਗਲੀ ਲੋਕ ਸੀ, ਇਹਨੂੰ ਆਪਣੇ ਮੋਲਡ ਕਰਕੇ ਆਪਣੇ ਜਿਹੜੇ ਚਾਕੂ ਹੋ ਗਏ ਜਾਂ ਹੋਰ ਸੰਦ ਹੋ ਗਏ, ਉਹਨੂੰ ਉਹਦੇ ਉਹਦੇ ਮਤਲਬ ਸ਼ੇਪ ਦੇ ਦਿੰਦੇ ਸੀ, ਉਹਨੂੰ ਪਿਛਲੇ ਹੈਂਡਲ ਬਣਾ ਲੈਂਦੇ ਸੀ ਉਹਦਾ। ਉਸ ਤੋਂ ਜਦੋਂ ਕੰਪਨੀਜ਼ ਨੂੰ ਪਤਾ ਲੱਗਿਆ ਇਸ ਦੇ ਇਸ ਦੇ ਮਤਲਬ ਕਹਿੰਦਾ ਪ੍ਰੋਪਰਟੀਜ਼ ਬਾਰੇ, ਤਾਂ ਉਹਨਾਂ ਨੇ ਇਹਦੇ ਅਨਬ੍ਰੇਕੇਬਲ ਕਿਚਨ ਵੇਅਰ ਬਣਾਉਣੇ ਸ਼ੁਰੂ ਕਰਤੇ, ਭਾਂਡੇ ਜਿਹੜੇ ਹੋ ਗਏ, ਚੈਸਮੈਨ ਬਣਾਇਆ, ਸਪੀਕਿੰਗ ਟਿਊਬਸ ਬਣਾਈਆਂ, ਵਾਕਿੰਗ ਸਟਿਕ ਦੇ ਹੈਂਡਲ ਬਣਾਉਣੇ ਸ਼ੁਰੂ ਕੀਤੇ। ਉਸ ਤੋਂ ਬਾਅਦ ਹੌਲੀ ਹੌਲੀ ਫਿਰ ਗੋਲਫ ਜਿਹੜੀ ਗੇਮ ਹੈਗੀ, ਗੋਲਫ ਦੀਆਂ ਬਾਲ ਗੱਟੀਜ਼ ਬੋਲਦੇ ਸੀ, ਪੰਜਾਹ ਸਾਲ ਤੱਕ ਇਸ ਜਿਹੜੇ ਇਹਦੇ ਲੇਟੈਕਸ ਤੋਂ ਬਣੀਆਂ। ਤਾਂ ਫਿਰ ਗੱਲ ਆਉਂਦੀ ਆ ਇੰਟਰਸਟਿੰਗ, ਜਦੋਂ ਕੇਬਲ ਇਨਸੂਲੇਸ਼ਨ ਦੀ ਗੱਲ ਆਉਂਦੀ ਆ ਵੀ ਕਾਪਰ ਦੀਆਂ ਕੇਬਲ ਨੂੰ ਮਤਲਬ ਕਹਿੰਦਾ ਇਨਸੂਲੇਟ ਕਰਨ ਵਾਸਤੇ, ਉਹਨੂੰ ਉੱਤੇ ਕਵਰ ਕਰਨ ਵਾਸਤੇ ਇਹਦਾ ਮੇਨ ਵਰਤੋਂ ਕੀਤੀ ਗਈ। ਜਦੋਂ ਇਲੈਕਟ੍ਰਿਕ ਟੈਲੀਗ੍ਰਾਫ ਦਾ ਜ਼ਮਾਨਾ ਸੀਗਾ, ਜਦੋਂ ਜਿਹੜੇ ਟੈਕਸਟ ਮੈਸੇਜ ਭੇਜਣੇ ਸ਼ੁਰੂ ਸ਼ੁਰੂ ਕੀਤੇ ਗਏ ਦੁਨੀਆ ਲੈਵਲ ਤੇ, ਉਸ ਟਾਈਮ ਫਿਰ ਜਿਹੜੇ ਕਾਪਰ ਦੀਆਂ ਵਾਇਰ ਸੀਗੇ ਉਹਨੂੰ ਇਹਨੇ ਕਵਰ ਕੀਤਾ, ਸਮੁੰਦਰ ਰਾਹੀਂ ਉਹਨੂੰ ਪਹੁੰਚਾਇਆ ਗਿਆ। ਮਤਲਬ ਕਹਿੰਦਾ ਅਠਾਰਾਂ ਸੌ ਛਿਹੱਤਰ ਵਿੱਚ ਬ੍ਰਿਟਿਸ਼ ਇੰਪਾਇਰ ਨੇ ਨਿਊਜ਼ੀਲੈਂਡ ਤੱਕ ਲਿੰਕ ਕੀਤਾ ਤੇ ਐਟ the end of ਉੱਨੀਵੀਂ ਸੈਂਚੁਰੀ ਤੱਕ ਇਹ ਚਾਰ ਲੱਖ ਕਿਲੋਮੀਟਰ ਟੈਲੀਗ੍ਰਾਫ ਜਿਹੜੇ ਕੇਬਲ ਜਿਹੜੀਆਂ ਇਸ ਨਾਲ ਇਸ ਨੂੰ ਵਰਤ ਕੇ ਪਾਈਆਂ ਗਈਆਂ ਤਾਂ ਕਿ ਸਿਗਨਲ, ਟੈਕਸਟ ਸਿਗਨਲ ਭੇਜ ਸਕੀਏ। ਉਸ ਤੋਂ ਬਾਅਦ ਇਹਦਾ ਗੱਲ ਇਸ ਤਰ੍ਹਾਂ ਕਿ ਕੇਬਲ ਇਨਸੂਲੇਸ਼ਨ ਤਾਂ ਕਰਤੀ, ਪਰ ਇਹਦੇ ਮਿਲੀਅਨਸ ਆਫ ਰੁੱਖ ਇਹਦੇ ਕੱਟੇ ਗਏ ਗੱਟਾ ਪਰਚਾ ਦੇ। ਤਾਂ ਉਸ ਤੋਂ ਬਾਅਦ ਇੰਟਰਨੈਸ਼ਨਲ ਕਮਿਊਨਿਟੀ ਜਿਹੜੀ ਕਮਿਊਨੀਕੇਸ਼ਨ ਵਾਸਤੇ ਜਿਹੜੀ ਡਿਪੈਂਡੈਂਟ ਰਹੀਆਂ, ਮਤਲਬ ਜਦੋਂ ਮਤਲਬ ਸਾਡੇ ਕੋਲ ਪੋਲੀਥਾਈਲਿਨ, ਜਦੋਂ ਜਿਹੜਾ ਪਲਾਸਟਿਕ ਨੂੰ ਜਦੋਂ ਮਟੀਰੀਅਲ ਵਰਤ ਕੇ ਜਦੋਂ ਕੇਬਲ ਇਨਸੂਲੇਸ਼ਨ ਕੀਤੀ, ਉਦੋਂ ਤੱਕ ਇਹ ਮਤਲਬ ਗੱਟਾ ਪਰਚਾ ਨੂੰ ਵਰਤਿਆ ਗਿਆ ਤੇ ਉੱਨੀ ਸੌ ਤੇਤੀ ਤੱਕ ਇਹਨੂੰ ਮਤਲਬ ਕਹਿੰਦਾ ਵਰਤਿਆ ਗਿਆ। ਉਸ ਤੋਂ ਬਾਅਦ ਹੁਣ ਜਿਹੜੀ ਗੱਟਾ ਪਰਚੇ ਦੀ ਵਰਤੋਂ ਹੈਗੀ ਆ, ਹੁਣ Dentist ਆਪਣੀ ਰੂਟ ਕਨਾਲ ਵਾਸਤੇ ਵਰਤਦੇ ਹੈਗੇ ਆ। ਇਸ ਲਈ ਆਪਾਂ ਕਹਿ ਸਕਦੇ ਹਾਂ ਗੱਟਾ ਪਰਚਾ ਵਰਗੇ ਜਿਹੜੇ ਰੁੱਖ ਹੈਗੇ ਆ ਜਾਂ ਰਬਰ ਦੇ ਰੁੱਖ ਹੈਗੇ ਆ, ਇਹਨਾਂ ਨੇ ਸਾਡੀ ਹਿਸਟਰੀ ਨੂੰ ਬਦਲਣ ਵਿੱਚ ਮਦਦ ਕੀਤੀ ਹੈਗੀ ਆ। ਇਸ ਜਿਹੜੇ ਰਬਰ ਦੇ ਰੁੱਖ ਨੇ ਸਾਡੀ ਇੰਡਸਟਰੀਅਲ ਰੈਵੋਲੂਸ਼ਨ ਲਿਆਂਦੀ ਹੈਗੀ ਆ, ਤਾਂ ਉਸ ਸਾਡੇ ਰੋਡ ਤੇ ਟਾਇਰ ਆਏ ਮਤਲਬ ਕਹਿਣ ਦਾ। ਤਾਂ ਉਸ ਤੋਂ ਇਸ ਰੁੱਖ ਨੇ ਕੀ ਕੀਤਾ, ਸਾਡੀ ਇੱਕ ਹਿਸਟਰੀ 'ਚ ਬਦਲਾਅ ਲਿਆਂਦਾ, ਇਨਸੂਲੇਸ਼ਨ, ਕੇਬਲ ਨੂੰ ਇਨਸੂਲੇਸ਼ਨ ਕੀਤਾ, ਮਤਲਬ ਕਾਪਰ ਨੂੰ ਇਨਸੂਲੇਟ ਕਰਕੇ ਉੱਤੇ ਸਮੁੰਦਰ ਰਾਹੀਂ ਕੇਬਲਾਂ ਪਾਈਆਂ ਗਈਆਂ ਤਾਂ ਕਿ ਜਿਹੜਾ ਜਿਹੜਾ ਸਿਗਨਲ ਹੈਗਾ, ਜਿਹੜਾ ਟੈਕਸਟ ਮੈਸੇਜ ਥਰੂ ਕੀਤਾ ਜਾਏ। ਇਸ ਲਈ ਸਾਨੂੰ ਸਮਝਣਾ ਪੈਣਾ ਬਹੁਤ ਸਾਰੇ ਦੁਨੀਆ ਵਿੱਚ ਰੁੱਖ ਹੈਗੇ ਜਿਨ੍ਹਾਂ ਨੇ ਹਿਸਟਰੀ ਬਦਲੀ ਤੇ ਲਗਾਤਾਰ ਅਸੀਂ ਇਹਨਾਂ ਰੁੱਖਾਂ ਬਾਰੇ ਚਰਚਾ ਕਰਦੇ ਆ ਰਹੇ ਹਾਂ। ਆਓ ਸਾਰੇ ਰਲ ਮਿਲ ਕੇ ਰੁੱਖਾਂ ਨੂੰ ਸਮਝੀਏ, ਰੁੱਖਾਂ ਬਾਰੇ ਜਾਣੀਏ ਤੇ ਰੁੱਖਾਂ ਦਾ ਸਤਿਕਾਰ ਕਰੀਏ ਤੇ ਰੁੱਖਾਂ ਨੂੰ ਵੱਧ ਤੋਂ ਵੱਧ ਲਾਈਏ।